ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ। ਅੱਜ ਮੇਰੇ ਪਿੱਛੇ ਤੁਹਾਨੂੰ ਜਿਹੜੀ ਹਰਿਆਣਾ ਤੇ ਮੋਦੀ ਸਰਕਾਰ ਨੇ ਕੰਧ ਕੱਢੀ ਹੋਈ ਆ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਨੂੰ ਬਰਬਾਦ ਕਰਨ ਵਾਸਤੇ, ਉਹ ਨਜ਼ਰ ਆ ਰਹੀ ਆ। ਅਸੀਂ ਦੇਖੋ ਹਮੇਸ਼ਾ ਕਿਹਾ ਵੀ ਭਾਰਤ ਵਿੱਚ ਆਮ ਜਨਤਾ ਲਈ ਕੋਈ ਡੈਮੋਕ੍ਰੇਸੀ ਨਹੀਂ ਹੈ, ਪਰ ਜੇ ਡੈਮੋਕ੍ਰੇਸੀ ਸਾਡੇ ਮੁਲਕ ਵਿੱਚ ਹੁੰਦੀ ਤਾਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਆਪਦੀ ਗੱਲ ਕਰਨ ਦਾ ਹੱਕ ਮਿਲ ਜਾਂਦਾ। ਪਰ ਤੁਸੀਂ ਜਾਣਦੇ ਹੋ, ਇਸ ਕੰਧ ਕੱਢਣ ਨਾਲ ਪੰਜਾਬ ਦੇ ਵਪਾਰੀ, ਹਰਿਆਣਾ ਦੇ ਵਪਾਰੀ, ਆਮ ਜਨਤਾ ਔਰ ਟਰਾਂਸਪੋਰਟਰਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਔਰ ਮੋਦੀ ਸਰਕਾਰ ਇਸ ਕਰਕੇ ਦੇ ਰਹੀ ਆ ਵੀ ਲੋਕਾਂ ਨੂੰ ਜਿੰਨਾ ਤੰਗ ਕੀਤਾ ਜਾ ਸਕੇ ਓਨਾ ਵਧੀਆ, ਵੀ ਕਿਸਾਨਾਂ ਨੂੰ ਉਹਨਾਂ ਨੂੰ ਸਮਰਥਨ ਨਾ ਮਿਲੇ। ਇਹਦੇ ਨਾਲ ਦੀ ਨਾਲ ਜਿਹੜੇ ਝੋਨੇ ਦੀ ਖਰੀਦ ਨੂੰ ਲੈ ਕੇ ਹਰਿਆਣੇ ਪੰਜਾਬ ਵਿੱਚ ਮੁਸ਼ਕਲਾਂ ਖੜ੍ਹੀਆਂ ਹੋਈਆਂ, ਪੰਜਾਬ ਵਿੱਚ ਸਭ ਤੋਂ ਵੱਧ ਖੜ੍ਹੀਆਂ ਹੋ ਗਈਆਂ, ਉਹਦੇ ਲਈ ਅੰਦੋਲਨ ਕਿਸਾਨਾਂ ਨੇ ਕੀਤਾ ਔਰ ਦਬਾਅ ਹੇਠ ਜਿਹੜਾ ਝੋਨਾ ਖਰੀਦਣਾ ਪਿਆ, 200-300 ਦੇ ਕੱਟ ਲੱਗੇ ਆ, ਮੁਸ਼ਕਲਾਂ ਖੜ੍ਹੀਆਂ। ਤੋ ਇਸੇ ਤਰ੍ਹਾਂ ਝੋਨਾ ਵਿਕਾਉਣ ਲਈ ਕਿਸਾਨ ਜਾਮ ਵੀ ਲਾਉਂਦੇ ਆ, ਡੀਸੀਆਂ ਦੇ ਧਰਨੇ ਵੀ ਹੁੰਦੇ ਆ, ਇਹਦੋਂ ਇੰਸਪੈਕਟਰਾਂ ਦਾ ਘਿਰਾਓ ਵੀ ਹੁੰਦਾ ਵਾ, ਅੱਡ ਅੱਡ ਤਰੀਕੇ ਨੇ। ਤੇ ਕੱਲ੍ਹ ਬਠਿੰਡਾ ਰਾਇਕੇ ਕਲਾਂ ਦੇ ਵਿੱਚ ਕਿਸਾਨਾਂ ਨੇ ਇੰਸਪੈਕਟਰ ਦਾ ਘਿਰਾਓ ਕਰਕੇ ਝੋਨਾ ਵਿਕਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਰ ਰਾਤ ਜਿਹੜਾ ਮਾਨ ਸਰਕਾਰ ਦੀ ਪੁਲਿਸ ਵੱਲੋਂ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ। ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਸਾਡਾ ਮੰਨਣਾ ਬਿਲਕੁਲ ਸਹੀ ਸੀ ਵੀ ਕੇਂਦਰ ਸਰਕਾਰ ਮੰਡੀ ਤੋੜਨਾ ਚਾਹੁੰਦੀ ਆ। ਜਿਹੜੇ ਉਹਦੇ ਮਨਸੂਬੇ ਨੇ ਵੀ ਤਿੰਨ ਕਾਨੂੰਨ ਜਿਹੜੇ ਆ ਟੇਢੇ ਢੰਗ ਨਾਲ ਲਾਗੂ ਕੀਤੇ ਜਾਣ। ਐਰਕੀ ਤਾਂ ਝੋਨਾ ਵਿਕਾ ਲਿਆ, ਅਗਾਂਹ ਸ਼ਾਇਦ ਕਣਕ ਵੀ ਨਾ ਵਿਕੇ। ਇਸ ਤਰੀਕੇ ਨਾਲ ਜੇ ਜੋ ਲਾਠੀ ਚਾਰਜ ਹੋਇਆ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਉਹ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਆ ਵੀ ਭਗਵੰਤ ਮਾਨ ਸਰਕਾਰ ਵੀ ਮੋਦੀ ਸਰਕਾਰ ਨਾਲ ਰਲੀ ਹੋਈ ਆ। ਇਸ ਕਰਕੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਬਹੁਤ ਵੱਡੀ ਤਾਦਾਦ ਵਿੱਚ ਕਿਸਾਨ ਇੱਥੇ ਆ ਰਹੇ ਆ, ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਕੰਮਕਾਰ ਸਾਂਭ ਕੇ ਮੋਰਚਿਆਂ ਵਿੱਚ ਪਹੁੰਚੋ। ਓਨੀ ਦੇਰ ਤੱਕ ਮੋਰਚੇ ਲੜੇ ਜਾਣਗੇ ਜਿੰਨੀ ਦੇਰ ਤੱਕ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ, ਨਰੇਗਾ 200 ਦਿਨ ਆਦਿ ਮੰਗਾਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਨੇ। ਧੰਨਵਾਦ।